ਕਹਿੰਦੇ ਪਰਵੀਨ ਰੈਥਲ ਤੇ ਸੈਂਡੀ ਨੈਣ ਹੈ। ਕੀ ਹਾਲ ਆ ਸੈਂਡੀ ਠੀਕ ਆ ਮੌਸਮ ਬਾਰੇ ਕੀ ਖਿਆਲ ਅੱਜ
ਵਧੀਆ ਜੀ ਵਧੀਆ। ਘੈਂਟ ਮੌਸਮ ਸੁਹਾਨਾ ਮੌਸਮ।
ਹਾਂ ਪਰਵੀਨ ਰੈਥਲ ਅੱਜ ਕੱਲ ਬਿਮਾਰ ਚੱਲ ਰਿਹਾ ਕਹਿੰਦੇ ਕੀ ਚੱਕਰ ਪੈ ਗਿਆ
ਬਿਮਾਰ ਹੋ ਗਏ ਦੀ ਯਾਰ ਪਿੱਛੇ ਜਿਹੇ, ਮਹੀਨਾ ਕੁ ਬਿਮਾਰ ਸੈੱਲ ਘਟ ਗਏ ਦੀ।
ਕੀ- ਕੀ ਹੋ ਗਿਆ ਸੀਗਾ ਅੱਛਾ ਹੁਣ ਪੂਰੇ ਆ ਅੱਜ ਫਿਰ ਰੋਗੇ ਟੂਰਨਾਮੈਂਟ ਜਿੱਦਾਂ ਦੀ ਤਿਆਰੀ ਹੈ
ਹੁਣ ਪੂਰੇ ਆ। ਆਪਾਂ ਤਾਂ ਪੂਰਾ ਜ਼ੋਰ ਲਾ ਰਹੇ ਆ ਭਰਾਵਾ ਦੇਖੋ ਬਾਕੀ ਕ੍ਰਿਕਟ ਕੁਝ ਵੀ ਹੋ ਸਕਦਾ।
ਹੂੰ
ਬਿਮਾਰ ਪਤਾ ਕਿਉਂ ਹੋ ਗਿਆ?
ਪਿੰਡੋਂ ਆਇਆ ਕੌਰੀ ਉਰੀ ਸੀ ਹੈ ਕਿੰਨੀ ਦੂਰ ਪੈ ਜਾਂਦਾ ਪਿੰਡ ਤੈਨੂੰ
ਪਿੰਡੋਂ ਸਵੇਰੇ ਸਵੇਰੇ। ਮੈਨੂੰ ਉੱਥੋਂ ਪੈ ਜਾਂਦਾ 110 ਕਿਲੋਮੀਟਰ।
ਅੱਛਾ ਆਪਣਾ ਉਸਤਾਦ ਫਿਰ ਕਿਹਨੂੰ ਮੰਨਦਾ ਕ੍ਰਿਕਟ ਦੇ ਵਿੱਚ ਉਸਤਾਦ
ਆ ਬਸ ਉਸਤਾਦ ਤਾਂ ਆਪਣਾ ਕੋਈ ਨਹੀਂ ਸਾਰੇ ਭਰਾ ਹੀ ਨੇ ਆਪਣੇ।
ਹੂੰ। ਕਿਹੜੇ ਪਲੇਅਰ ਨੂੰ ਛੱਕੇ ਮਾਰ ਕੇ ਬਾਅਦ ਨਜ਼ਾਰਾ ਆਉਂਦਾ ਵੀ ਯਾਰ ਇਹਨੂੰ ਲਾਉਣੇ ਆ
ਉਸਤਾਦ ਕੋਈ ਨਹੀਂ। ਇਹ ਕ੍ਰਿਕਟ ਹੈ ਕਿਸੇ ਨੂੰ ਵੀ ਪਾ ਸਕਦੇ ਆ, ਜਿਹੜਾ ਬੋਲਰ ਹੋਏ ਬੋਲਰਾਂ ਨੂੰ ਹੀ ਵੱਜਦੇ ਆ ਬੈਟਸਮੈਨ ਵੀ ਵਧੀਆ ਹੀ ਖੇਡਦੇ ਆ ਜਿਹੜੇ ਵਧੀਆ ਵਾ।
ਜਿਹੜਾ ਉਹ ਹਾਰਲੇ ਵਾਲਾ ਟੂਰਨਾਮੈਂਟ ਆ ਉੱਥੇ ਖੇਡੋਗੇ ਕਿਹੜੇ ਕਲੱਬ ਚੋਂ ਸਤਾਰਨਪੁਰ ਕਲੱਬ ਚੋਂ
ਹਾਂ ਤਿੰਨ ਨੂੰ ਜਾਵਾਂਗੇ ਉੱਥੇ ਸਧਾਰਨਪੁਰ ਕਲੱਬ। ਆਪਣੇ ਰਸ਼ਪਾਲ ਜੈਲ ਭਰਾ ਦਾ ਬਹੁਤ ਤਕੜਾ ਕਲੱਬ ਬਣਾਇਆ ਹੋਇਆ ਆਲਵੇਜ ਆਹੀ ਰਹੂ ਆਪਣਾ।
ਹੂੰ। ਅੱਛਾ ਤੇ ਆ ਸੈਂਡੀ ਨੈਂਡ ਨੂੰ ਕਿਹੜੇ ਕਲੱਬ 'ਚ ਖਿਲਾ ਰਹੇ ਆ ਕਿਹੜੇ 'ਚ ਐਂਟਰੀ ਪਾ ਰਿਹਾ ਦੀ
ਸਾਡੇ ਕਲੱਬ 'ਚ ਖੇਡੂ ਹੋਰ ਤਾਂ ਜਾ ਨਹੀਂ ਸਕਦਾ ਸਧਾਰਨਪੁਰ ਕਲੱਬ 'ਚ ਹੀ ਖੇਡੂ।
ਅੱਛਾ ਇਹ ਤਾਂ ਕਹਿੰਦਾ ਮੈਂ ਜੌਬ ਛੱਡਣੀ ਨਹੀਂ ਕਲੱਬ 'ਚ ਖੇਡਣਾ ਨਹੀਂ
ਨਾ ਖੇਡੂ ਆਪਣੇ ਨਾਲ ਜਿੱਥੇ ਮਰਜ਼ੀ ਖੜਾ ਲੈ।
ਹੂੰ। ਸੈਂਡੀ ਤੂੰ ਤੇਰੀ ਟੀਮ 'ਚ ਖੇਡਿਆ ਕਿਤੇ
ਮੇਰੀ ਟੀਮ 'ਚ ਦੋ ਤਿੰਨ ਟੀਮ ਪਰ ਖੇਡਿਆ।
ਦੋਨੇ ਤਿੰਨੇ ਵਾਰ ਹਰਾਤਾ ਉਹ ਨਾ
ਨਾ ਨਾ ਨਾ ਇੱਕ ਵਾਰ ਤਾਂ ਸਾਡੀ ਟੀਮ ਨੇ 100 ਰਨ ਬਣਾਤੇ ਸੀ 96 ਪ੍ਰਵੀਨ ਦੇ।
ਅੱਛਾ ਕਿਹੜੇ ਕਿਹੜੇ ਟੂਰਨਾਮੈਂਟ ਤੇ ਦੀ
ਜਿੱਤ ਹੋ ਗਏ ਸੀ। ਇੱਕ ਤਾਂ ਸ਼ੱਕਰਪੁਰੇ ਖੇਡਿਆ ਸੀ ਪ੍ਰਵੀਨ।
ਹਾਂ ਸ਼ੱਕਰਪੁਰੇ ਖੇਡੇ ਤਲਵਾੜੇ ਖੇਡਿਆ ਦੀ
ਇੱਕ ਤਲਵਾੜੇ ਖੇਡਿਆ ਸੀ ਔਰ ਇੱਕ ਹੋਰ ਖੇਡਿਆ ਸੀ ਇੱਕ ਪਿੰਡ 'ਚ ਵੀ ਖੇਡਿਆ ਸੀ। ਤਿੰਨ ਵਾਰੀ ਖੇਡਿਆ ਸੀ।
ਹੂੰ ਹੋਰ ਫਿਰ ਪ੍ਰਵੀਨ
ਐਨ ਜੋ ਵਧੀਆ।
ਵਿਆਹ ਵੂ ਫਿਰ ਕਦੋਂ ਦਿਖਾ ਰਿਹਾ ਸਾਨੂੰ ਹੁਣ
ਵਿਆਹ ਤਾਂ ਹੋ ਗਿਆ ਹੋ ਗਿਆ।
ਹੈਂ ਹੋ ਗਿਆ
ਆਹੀ ਤਾਂ ਗੱਲ ਮੈਂ ਦੱਸਣ ਲੱਗ ਰਿਹਾ ਸੀ।
ਅੱਛਾ
ਤੁਸੀਂ ਆ ਪੁੱਛਿਆ ਵੀ ਬਿਮਾਰ ਕਿਵੇਂ ਹੋ ਗਏ ਸੀ।
ਹੂੰ
ਜਿਹੜੀ ਜ਼ਿੰਦਗੀ 'ਚ ਕਿਹੜੀ ਚੋਟ ਨਹੀਂ ਲੱਗੀ ਸੀ ਉਹ ਲੱਗੀ ਹੈ।
ਠੀਕ ਹੈ
ਉਹਦੇ ਚਪੇਟ ਦਾ। ਤਾਂ ਕਰਕੇ ਤਾਂ ਸੈੱਲ ਘਟੇ ਸੀ।
ਉਹ ਬਿੱਲਾ ਕਹਿੰਦਾ ਵੀ ਹੁਣ ਪਰਵੀਨ ਰੈਥਲ ਬਿਮਾਰ ਸੀ ਕਹਿੰਦਾ ਆਪਾਂ ਤਾਂ ਬੰਦੇ ਦਾ ਪੂਰਾ ਸਾਥ ਦਿੱਤਾ ਹੈ ਹੈਂ?
ਪੂਰਾ ਹਰੇਕ ਟਾਈਮ ਤੇ ਖੜਦਾ ਆਪਣੇ ਨਾਲ ਆਪਣਾ ਭਰਾ ਵਿਹਲਾ।
ਹੂੰ ਆਹ ਹੁਣ ਅਸੀਂ ਗੱਲਾਂ ਕਰੀ ਜਾਂਦੇ ਸੀ ਮਾਂ ਪ੍ਰਵੀਨ ਵੀ ਤੁਹਾਡੀ ਟੀਮ ਨੂੰ ਕਹਿੰਦਾ ਜਿਤਾਵੇ ਚ ਨਾ ਜਿਤਾਵੇ ਕਹਿੰਦਾ ਆਪਾਂ ਨਾਲ ਖੜੇ ਆ ਉਹਦੇ ਅੱਜ ਵੀ ਹੈ ਕੱਲ ਵੀ ਹੈ ਟੂਰਨਾਮੈਂਟ ਕਿਵੇਂ ਲੱਗ ਰਿਹਾ
ਹਰੇਕ ਟਾਈਮ ਰਹਿੰਦਾ ਆਪਣੇ ਨਾਲ ਆਪਣਾ। ਬਹੁਤ ਸਹੀ ਟੂਰਨਾਮੈਂਟ ਹੋ ਰਿਹਾ ਭਰਾਵਾਂ ਬਹੁਤ ਘੈਂਟ ਟੂਰਨਾਮੈਂਟ ਹੋ ਰਿਹਾ।
ਮਾਹੌਲ ਵਧੀਆ ਬਣਾਇਆ ਪੂਰਾ ਨਾ
ਬਸ ਮੌਸਮ ਦਾ ਨਜ਼ਾਰਾ ਦੇਖ ਰਿਹਾ ਹਾਲੇ ਤਾਂ।
ਨਜ਼ਾਰਾ ਲੈ ਰਹੇ।
ਮੌਸਮ ਬਦਲਦਾ ਰਹਿੰਦਾ।
ਠੀਕ ਹੈ ਬੈਸਟ ਆਫ ਲੱਕ ਆ ਬਾਈ ਪਰਵੀਨ ਰੈਥਲ ਜਿੱਤੇ ਹਾਰ ਲਏ
ਅੱਜ ਹਾਂ।
ਥੈਂਕ ਯੂ
ਠੀਕ ਹੈ ਤੇ ਇੱਕ ਆਪਣੀ ਲੀਗ ਚੱਲ ਰਹੀ ਹੈ ਜਿਹੜੀ ਲੀਗ ਆ ਉਹਦੇ 'ਚ ਵੀ ਖੇਡ ਰਹੇ ਹੋ ਤੁਸੀਂ ਜਿਹੜੀ ਜਿਵੇਂ ਬਾਹਰੇ ਬੂਰੇ ਮੈਚ ਚੱਲ ਰਹੇ ਬਾਹਰੋਂ ਬੂਰੋਂ ਆਇਆ ਨਹੀਂ ਫੋਨ ਬਾਹਰੇ ਮਲੇਸ਼ੀਆ 'ਚੋਂ ਆਏ ਨੇ
ਨਾ ਉਹਦਾ ਕੱਲੀ ਪੰਜਾਬ ਵਾਲਿਆਂ ਦੀ। ਮੈਂ ਫੋਨ ਤਾਂ ਆਉਂਦੇ ਆ, ਹਾਲੇ ਤਾਂ ਜਾਂਦੇ ਨਹੀਂ ਬਾਹਰ। ਕਈ ਦਿਨ ਹੋ ਗਏ ਇੱਧਰ ਵੀ ਟੂਰਨਾਮੈਂਟ ਘੱਟ ਹੀ ਹੋ ਰਹੇ ਨੇ ਹਾਲੇ ਤਾਂ ਮੌਸਮ ਕਰਕੇ।
ਠੀਕ ਹੈ ਨਹੀਂ ਜਿਵੇਂ ਮਲੇਸ਼ੀਆ 'ਚ ਟੂਰਨਾਮੈਂਟ ਹੋ ਰਿਹਾ ਕੈਨੇਡਾ ਹੋ ਰਹੇ ਨੇਗੇ ਉਧਰ ਬਾਹਰੋਂ ਆਇਆ ਤਾਂ ਨਹੀਂ ਲੈ ਫੋਨ ਕੇ ਪ੍ਰਮੋਟਰ ਦਾ
ਪ੍ਰਮੋਟਰ ਦਾ ਹਾਲੇ ਤਾਂ ਨਹੀਂ ਆਇਆ।
ਅੱਛਾ ਲੱਗ ਜੂਗਾ ਤੇਰਾ ਵੀਜ਼ਾ ਹਾਂ ਠੀਕ ਆ ਵੀ ਬਹੁਤ ਬਹੁਤ ਧੰਨਵਾਦ ਆ ਪਰਵੀਨ ਰੈਥਲ ਕਰਾਉਣਾ ਤੁਹਾਡੀਆਂ ਗੱਲਾਂ ਬਾਤਾਂ ਹੋਰ।
ਹੌਲੀ ਹੌਲੀ ਆ ਜਾਣੇ।